ਗਾਇਸ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਇੱਕ ਵਾਰ ਫਿਰ ਤੋਂ ਮੇਰੇ ਨਏ ਬਲੌਗ 'ਚ ਤੁਹਾਡੇ ਸਾਰਿਆਂ ਦਾ। ਤੇ ਲੋ ਜੀ, ਰੈਡੀ ਸ਼ੈਡੀ ਹੋ ਗਏ ਕੰਮ ਤੇ ਜਾਣ ਲਈ। ਤੇ ਗਾਇਸ, ਦੇਖੋ, ਬਾਲ ਨਹੀਂ ਮੈਂ ਕਟਾਏ ਹਲੇ, ਤੇ ਕਿਉਂਕਿ ਠੰਡ ਆ, ਮੈਂ ਕਿਹਾ ਬਾਲ ਕੀ ਕਟਾਣੇ ਹਲੇ, ਥੋੜਾ ਠਹਿਰ ਕੇ ਕਟਾਨੇ ਆ। ਠੰਡ ਠੁੰਡ ਲੱਗਦੀ ਆ, ਦਾੜ੍ਹੀ ਦੂੜੀ ਤੋਂ ਬੜੀ ਆ ਗਈ ਮੇਰੇ। ਗਾਇਸ, ਇਧਰ ਦੇਖੋ ਮਸ਼ੀਨ ਕੱਪੜੇ ਧੋਣ ਲਈ ਆਪਾਂ ਕੱਢੀ ਆ ਬਾਹਰ। ਇਹ ਚਾਚੀ ਦੇ ਮੂੰਹ ਪਤਾ ਨੀ ਕੀ ਹੋਣ, ਦਾੜ ਪੀੜ ਹੋਣ ਦੀ ਕਰੇ। ਚਾਚੀ, ਦਾੜ ਪੀੜ ਹੁੰਦੀ ਆ। ਇੱਧਰ Mili ਆਪਣੀ ਹੋ ਗਈ ਤਿਆਰ ਗਾਇਸ, ਮੂੰਹ ਧੋ ਲਿਆ। ਤੇ ਬਾਕੀ ਚਲਦੇ ਆਂ ਆਪੀ ਵੀ ਕੰਮ ਤੇ। ਠੰਡ ਬੜੀ ਹੋ ਗਈ ਗਾਇਸ। ਲੋ ਜੀ ਗਾਇਸ, ਸਾਡੇ ਘਰ ਦੀ ਚੱਲ ਗਈ ਲਾਈਟ, ਪਤਾ ਨਹੀਂ ਕੀ ਪ੍ਰੋਬਲਮ ਹੋ ਗਈ ਆ। ਅੱਜ ਤੇਰੀ ਕੀ ਪ੍ਰੋਬਲਮ ਆ? ਹੈਂ?
ਇੱਥੇ ਕੋਈ ਪ੍ਰੋਬਲਮ ਹੀ ਨਹੀਂ।
ਹੁਣ ਗਾਇਸ ਚੈੱਕ ਕਰਦੇ ਆ ਥੋੜਾ ਕੀ ਆ। ਇਹ ਸਾਰੇ ਠੀਕ ਆ, ਇਹ ਸਾਰੇ ਠੀਕ ਆ ਤਾਂ ਇਹ ਸਾਰੇ। ਤੇ ਗਈ ਫਿਰ ਕਿੱਥੋਂ ਆ? ਲਾਈਟ ਹੈ ਨਹੀਂ। ਗਾਇਸ, ਲਾਈਟ ਚੱਲ ਗਈ ਸਾਡੀ। Mili, ਪਤੀਲੇ ਚ ਕੀ ਲਿਆ ਕੇ ਆਈ ਆ? ਚੂਹੀ? ਚੂਹੀ ਇੱਥੇ। ਦਸ ਚੈੱਕ ਕਰਾ। ਚੈੱਕ ਕਰਾ ਚੂਹੀ। ਚੂਹੀ ਲੱਭੇ ਇਹਦੀ। ਆਪਣੀ shreya. ਇਹ ਕਹਿੰਦੇ shreya? ਹੈਂ? ਦੀ shreya ਸ਼ਰਾਰਤਾਂ। ਬੈਟਰੀ ਬੁਝਾ ਦੇ। ਕੀ? ਹਾਂ? ਢੱਕਣ ਦੇ, ਉਹਨਾਂ ਨੂੰ ਚਾਹੀਦਾ ਢੱਕਣ, ਲਿਆ। ਤੂੰ ਕਰਨਾ। ਹਾਂ, ਤੈਨੂੰ ਕੀ ਚਾਹੀਦਾ? ਫੋਨ ਕਿਹਦਾ ਲੈ ਆਇਆ? ਆਪਣਾ ਲਿਆ ਫੋਨ ਕਿ ਮਾਸੀ ਦਾ? ਮਾਸੀ ਦਾ? ਲੋ ਜੀ ਗਾਇਸ, ਖਾਣੇ ਰੋਟੀ ਰਾਟੀ ਤੇ ਕੰਮ ਤੇ ਜਾਂਦੇ ਆ। ਬਾਕੀ ਗਾਇਸ, ਠੰਡ ਬੜੀ ਹੋ ਗਈ ਆ, ਬਹੁਤ ਜ਼ਿਆਦਾ ਠੰਡ ਅੱਜ। ਆ ਕੀ ਚੈੱਕ ਕਰਨ ਦੀ ਬੈਟਰੀ ਜਗਾ ਕੇ? ਤਾਂ ਬੈਟਰੀ ਨਵੀਂ ਆ। ਕੌਣ ਲੈ ਕੇ ਆਇਆ?
ਪਾਪਾ।
ਓਏ। ਪਾਪਾ ਲੈ ਕੇ ਆਇਆ? ਨਹੀਂ ਕਾਕਾ, ਦਿਖਣੀ। ਤੂੰ ਕਰਨੀ ਆ? ਉਹ ਨਹੀਂ ਆ, ਨਿਆਣੇ ਦੀ ਖੇਡ ਨਹੀਂ ਹੁੰਦੀ। ਨਿਆਣੇ। ਉਹ ਤੇ ਕੋ ਫੋਨ ਆ ਸੀਗਾ, ਫੋਨ ਬੈਟਰੀ ਕਰਨੀ ਆ। ਕੀ? ਬੈਟਰੀ ਦੇ ਦੇ, ਨਿਆਣੇ ਦੇ ਦੇ ਬੈਟਰੀ, ਰਾਤ ਨੂੰ ਦੇ ਦੇ, ਰਾਤ ਨੂੰ।
Shreya, ਪਾ ਲਾ ਕੋਟੀ ਕਾਟੀ।
ਆਪ ਤੇ ਜਾ ਬਾਗ ਜਾ ਕਿੱਥੇ ਦੂਜੀ।
ਬੂਟ ਪਾ, ਬੂਟ।
ਜਰਾਬ ਕਿੱਥੇ ਰੱਖੀ ਹੈ?
ਮਟਰ ਦੇ, ਮਟਰ ਖਾਣੇ, ਮਟਰ।
ਉੱਠ ਇੱਕ ਮਿੰਟ।
Shreya, ਮਟਰ ਦੇ, ਮਟਰ ਖਾਣਾ। ਮਟਰ ਦੇ। ਬਿਸਕਿਟ ਦੇ ਚਾਹੇ ਮਟਰ ਦੇ।
ਜਰਾਬ ਬੜੀ ਕਿੱਥੇ ਸੁੱਟ ਦੀ ਆਪਣੀ?
ਆ shreya, ਮੈਂ ਬਿਸਕਿਟ ਖਾ ਲਗਾ ਮੈਂ। ਇੱਕ ਬਿਸਕਿਟ ਖਾ ਲਾ। ਤੂੰ ਖਾ, ਤੂੰ ਖਾ ਲੈ। ਮੈਂ ਖਾ ਲਗਾ ਫਿਰ। ਨਾ ਖਾ। ਕੀ? ਕੀ ਕਹਿ ਰਿਹਾ? ਮੰਮਾ ਕਿਆ?
ਕੀ ਲੈਣਾ ਹੈ?
ਬਿਸਕੁਟ ਲੈਣਾ?
ਜਾ ਮੰਮਾ ਕੋ ਚੱਲ ਜਾ। ਚੱਲ ਜਾ।
ਮੰਮਾ ਕੋ ਜਾ। ਜਾ। ਲੋਕੇ ਦਾ। ਲੋ ਜੀ ਗਾਇਸ, ਧੁੱਪ ਵੀ ਅੱਜ ਚੜ੍ਹੀ ਪਈ ਆ ਕੜਾਕੇ ਦੀ, ਦੇਖਿਓ। ਲਿਸ਼ਕਾਂ ਮਾਰਦੀ ਪਈ ਹੈ ਧੁੱਪ। ਤੇ Mili ਵੀ ਦੇਖੋ ਖਲੋਤੀ ਮੇਰੇ ਲਾਗੇ। ਹੈਲੋ ਗਾਇਸ ਕਰ। ਤੇ ਖਾਣੇ ਆ ਰੋਟੀ ਰਾਟੀ, ਚੱਲਦੇ ਆਂ ਕੰਮ ਤੇ। ਬਾਜਾਂ ਜਰਾਬਾਂ ਆ। ਗਾਇਸ ਦੇਖੋ, shreya ਦੀ ਜਰਾਬਾਂ ਨੂੰ ਕਹਿੰਦੀ ਬਾਜਾਂ। ਮੈਂ ਕੀ ਆ?
ਬਾਜਾ।
ਬਾਜਾ?
ਬਾਜਾ। ਚਾਚੀ, ਬਾਜਾ।
ਬਾਜੇ ਨੀ ਹੁੰਦੀ, ਜਰਾਬਾਂ ਹੁੰਦੀਆਂ। ਸੌਕਸ। ਕਿਆ ਸੌਕਸ? ਸੌਕਸ। ਸੌਕਸ। ਸੌਕਸ ਕਹਿੰਦੇ, ਸੌਕਸ। ਏ, ਨੱਕ ਵਗ ਗਿਆ। ਕੀ?
ਜੋਜੀ।
ਨੋਜੀ?
ਆਹੋ। ਇਹ ਨੋਜੀ ਭਾਜੀ, ਮੇਰੀ ਨੋਜੀ।
ਗਾਇਸ, ਮੇਰੀ ਨੋਜੀ ਬੱਗੀ ਹੈ। ਕਿਆ?
ਗਾਇਸ, ਮੇਰੀ ਨੋਜੀ ਬੱਗ ਗਈ ਹੈ।
ਕੀ?
अरे की कह गई है? अरे की कह रहा है? मैं जीजी खाई है।
ਚੀਜੀ ਖਾਈ ਹੈ?
ਨਾ, ਮੈਂ ਜੋਜੀ ਕਰਨੀ ਹੈ।
ਪਤਾ ਨੀ ਕੀ ਕਹਿੰਦੀ ਆ। ਨਹੀਂ, ਨਾ ਕਰ। ਠੰਡੇ ਹੱਥ ਲੱਗੇ ਹੋਏ। ਤਾਂ ਨਾ, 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 ਨਾ। ਆ ਗਿਆ, ਆ ਗਿਆ, ਆ ਗਿਆ। Mili ਦੇ ਰੋਆ ਆਂਦੀ ਰੋਜ਼ shreya ਨੂੰ।
ਨਾ, ਮੇਰੇ ਮੁੰਡੇ ਨੂੰ ਕਿਉਂ ਰੋਇਆ ਕਿ ਨਹੀਂ ਮਾਰਦੀ ਹੈ?
Mili, ਕਿੰਨੇ ਦਿਨ ਸਕੂਲ ਕਿੰਨੇ ਲੱਗਣੇ?
ਦੋ।
ਦੋ ਹੁਣ? ਕਈ ਸਕੂਲਾਂ ਵਾਲੇ ਪਈਆਂ ਨੇ ਛੁੱਟੀਆਂ।
ਆਗੇ ਪਾ ਦੇ, ਕਿੱਥੇ ਪਈਆਂ ਛੁੱਟੀਆਂ, ਸਕੂਲ ਜਾਂਦਾ ਹੈ।
ਆ ਗਿਆ ਵਾ ਕੌਣ? ਅੱਛਾ, ਅੱਛਾ। ਆ ਕਈ ਸਕੂਲਾਂ ਦੇ ਪ੍ਰਾਈਵੇਟ ਤੇ ਨਹੀਂ ਪਈਆਂ। ਕਈਆਂ ਪੈ ਗਏ ਸਾਰੇ।
ਤੇ ਉਹਨਾਂ ਨੂੰ ਉਦੋਂ ਪੈਣਗੇ ਜਦੋਂ ਜ਼ਿਆਦਾ ਠੰਡ ਹੋਏਗੀ, ਜਦੋਂ ਧੁੱਪ ਹੀ ਨਹੀਂ ਚੜ੍ਹਨੀ।
ਹਾਂ, ਉਹਨਾਂ ਨੂੰ ਜ਼ਿਆਦਾ ਚਾਹੀਦਾ, ਉਹ ਉਦੋਂ ਪੈਣੀਆਂ।
ਤੇ ਸਾਨੂੰ ਦੇਖੋ ਧੁੱਪ ਧੁੱਪ ਸ਼ੁਰੂ ਹੋ ਗਈ।
ਹੁਣ ਧੁੱਪਾਂ ਲੱਗ ਜਾਂਦੀ, ਤੁਸੀਂ ਫਿਰ ਉਹਨਾਂ ਨੇ ਫਿਰ ਠੰਡ 'ਚ ਘਰ ਰਹਿਣਾ, ਠੀਕ ਹੈ, ਤੇ ਤੁਸੀਂ ਸਕੂਲ 'ਚ।
ਮੂੰਹ ਤੋੜ ਦੇਣਾ ਮੈਂ ਤੇਰਾ। ਮਰ ਗਈ।
ਹੈ ਗਿਆ।
ਜਾਣ ਕੇ ਕਰੀ ਜਾਏਗੀ ਹੁਣ।
ਕਿੱਲੇ ਗੱਦੀ ਆ।
ਹੈ ਪਾ।
ਆ ਟੋਪਾ ਟੱਪ ਘੈਂਟ ਆ।
ਇਹ ਸੋਹਣੀ ਲੱਗਦੀ ਇਹਨੂੰ, ਹਨਾ? ਦੇਖਾਂ ਅੱਗੋਂ ਦੀ ਵਾਲ ਵੀ ਨਿਕਲੇ ਸੀ ਨਾ, ਸੋਹਣੀ ਲੱਗਦੀ ਹੈ ਨਾ, ਇਹ ਤੇ ਭਾਬੀ ਅੜੀਏ।
ਆਹੋ। ਮੈਂ ਕਿੱਧਰ ਮੂੰਹ ਕਰ। ਐ ਬਿੱਲੀ ਵਾਲੀ ਟੋਪੀ ਉਹ।
ਅਰੇ ਇਹਨੂੰ ਬੂਟ ਪਾਉਣਾ ਤੇ ਫਿਰ ਇਹਨੇ ਮਗਰ ਮਗਰ ਘੁੰਮਣਾ ਨੰਗੇ ਪੈਰ।
ਨਿੱਕੇ ਹੁੰਦੇ ਆਪੇ ਬੜੀ ਪਾਉਂਦੇ ਨਾਲ ਦੀ।
ਇਦਾਂ ਇਦਾਂ ਸੋਹਣੀ ਲੱਗਦੀ ਹੈ ਨਾ, ਇਦਾਂ ਇਦਾਂ ਜਾ ਕੇ ਲੱਗਦੀ ਦੇਖ।
ਦਵੇ ਬਾਲ ਅੱਗੇ ਆ ਢੱਕਦਾ ਥੋੜੇ ਆ।
Mili ਵੀ ਹੱਦ ਹੀ ਕਰਦੀ ਹੈ, ਮੱਥਾ ਉਹਦਾ ਨੰਗਾ ਕਰਕੇ ਤੇ।
ਇਦਾਂ ਯਾਰ ਸੋਹਣੀ ਲੱਗਦੀ।
ਨਹੀਂ, ਏਦਾਂ ਕਹਿ ਆ ਨੇ।
ਠੰਡ ਲੱਗਦੀ ਫਿਰ ਇਦਾਂ।
ਮੈਂ ਗੂਗੀ ਦੀ ਬੂ ਬਣ ਜਾਣੀ ਫਿਰ।
ਕਹਿ ਬਣ ਜਾ, ਕਹਿ ਜਾ।
ਜਾ।
ਕਹਿ ਬਣ ਜਾ।
ਠੀਕ ਹੈ, ਚੱਲ ਠੀਕ ਹੈ। ਮੈਂ ਉਹਨੂੰ
ਉਹ ਚੱਲ ਗਈ, ਉਹ ਚੱਲ ਗਈ।
ਕਹਿ ਬਣ ਜਾ, ਬਣ ਜਾ।
ਉਹ ਗੂਗੀ ਨੂੰ ਭੇਜ। ਕੋਈ ਨਹੀਂ, ਦੇਖੀ ਆਏਗਾ।